ਪਰ ਜਾਂਦੇ ਜਾਂਦੇ ਪੰਥ ਦੇ ਉਤੇ ਇੱਕ ਪਰਉ ਪ੍ਰਕਾਰ ਕਰ ਦੋ ਬਾਦਲ ਗਿਆ ਨੂੰ ਪੰਥ ਦੇ ਵਿੱਚੋਂ ਛੇ ਕੇ ਜਾਓ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ ਕੋਈ ਲੱਤਾਂ ਹੀ ਤੋੜ ਸਕਦੇ ਛੇਕ ਲੋ ਇਹਨਾਂ ਨੂੰ ਤੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਰਗਵੀਰ ਸਿੰਘ ਜੀ ਨੇ ਰੌਲਾ ਪਾਉਂਦੇ ਫਿਰਦੇ ਨੇ ਵੀ ਮੈਨੂੰ ਖਤਰਾ ਹੋ ਗਿਆ ਮੈਂ ਕਹਿਣਾ ਚਾਹਾਂ ਜੱਥੇਦਾਰ ਜੀ ਤੁਹਾਨੂੰ ਵੀ ਲਾਉਣਗੇ ਇਹ ਗੱਲ ਚੇਤੇ ਰੱਖਿਓ ਤੁਹਾਡੇ ਕੋਲ ਹੁਣ ਆਉਤਾ ਹੈ ਤੁਸੀਂ ਉੱਥੇ ਤੇ ਕੈਮ ਆ ਹੋ ਸਕਦਾ ਆਥਰ ਨੂੰ ਉਹਨੂੰ ਬੇਰਾਂ ਘਰੇ ਤੋੜ ਦੇਣਾ ਨੰਬਰ ਛਕਲਾ ਇਹਨਾਂ ਦਾ ਜਵਾਬ ਦੇ ਦੇ ਭਾਈ ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਜਿਨ੍ਹਾਂ 'ਚ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਜ਼ਾਦਾ ਤੇ ਉਹਨਾਂ ਦੇ ਸਿਧਾਂਤ ਲੈ ਕੇ ਨਹੀਂ ਚੱਲਦੇ ਤੁਸੀਂ ਜਿੰਨੇ ਮਰਜੀ ਗੱਤਨ ਕਰ ਲੋ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਮੈਂ ਚਾਹੁੰਦਾ ਸੀ ਆ ਕਿਤਾਬ ਕਲੀਜ਼ ਕੀਤੀ ਆ ਇਹਦੇ ਵਿੱਚ ਕਈ ਪਹਿਲੂ ਨਹੀਂ ਹੈਗੇ ਕਿਹਦੇ-ਕਿਹਦੇ ਨਾਲ ਗੁਜ਼ਰਿਆ ਉਹ ਕਿਹਦੇ-ਕਿਹਦੇ ਨਾਲ ਬੈਠਿਆ ਕਿਹਦੇ-ਕਿਹਦੇ ਨਾਲ ਗੱਲਾਂ ਬਾਤਾਂ ਕਰੀਆਂ ਇਹ ਤਾਂ ਜਦੋਂ ਫਿਰ ਕੋਈ ਬੋਲਦਾ ਫਿਰ ਪਤਾ ਲੱਗਦਾ ਵੀ ਕੀ ਗੱਲਬਾਤ ਹੋਈ ਦਰਾਹੇ ਉਸ ਗੱਡੀ ਦੇ ਵਿੱਚ ਜਿਹਦੇ ਵਿੱਚ ਬਾਈ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਅਸੀਂ ਟੱਕੀ ਸਾਹਿਬ ਪੜਾ ਲਾਇਆ ਸੀ ਮੈਨੂੰ ਫੋਨ ਕਰਤਾ ਬਾਬਾ ਜੀ ਆਜੋ ਮਿਲਿਏ ਮੈਂ ਦਰਾਹੇ ਪਹੁੰਚ ਗਿਆ ਅਸੀਂ ਵੀ ਚਲੇ ਗਏ ਉੱਥੇ ਉਸੇ ਗੱਡੀ ਦੇ ਵਿੱਚ ਸਿਰਫ ਦੀਪ ਸਿੱਧੂ ਤੇ ਦਾਸ ਬੈਠਾ ਕੇ ਡਰਾਈਵਰ ਸੀ ਉਹਦੇ ਨਾਲ ਮੇਰੇ ਨਾਲ ਦੋ ਸਿੰਘ ਸੀ ਉਹ ਬਾਹਰੇ ਖੜ੍ਹ ਗਏ ਇੱਕ ਘੰਟਾ ਸਾਡੀ ਚਰਚਾ ਹੋਈ ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ ਮੈਂ ਇਹਨੂੰ ਕਿਹਾ ਦੀਪ ਸਿੱਧੂ ਇਲੈਕਸ਼ਨ ਦਾ ਸਮਾਂ ਚੱਲਦਾ ਹੈ ਇਲੈਕਸ਼ਨ ਲੜੋ ਉਹ ਕਹਿਣ ਲੱਗਿਆ ਬਾਬਾ ਜੀ ਮੈਂ ਇਲੈਕਸ਼ਨ ਐਥਿਕੀ ਨਹੀਂ ਲੜਨੀ ਜੇ ਲੜ ਕੇ ਇਲੈਕਸ਼ਨ ਲੜੀ ਮੈਂ ਹਾਰ ਜਾਊਂਗਾ ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ ਆ ਕਿਸਾਨ ਕਹਿੰਦਾ ਖੜ ਕੇ ਆ ਕਿਸਾਨਾਂ ਦੀ ਜਵਾਨਤਾ ਜਵਤ ਹੋਣਗੀਆਂ ਤੁਹਾਡੇ ਸਾਹਮਣੇ ਆ ਦੇਖ ਲਿਓ ਆ ਹੋ ਗਈਆਂ ਜਵਾਨਤਾ ਜਵਤ ਉਹਨਾਂ ਦੀਆਂ ਇੱਕ ਨਹੀਂ ਜਤਿਆ ਫਿਰ ਉਹਨੇ ਕਹੀ ਗੱਲ ਵੀ ਮੈਂ ਚਾਹੁੰਨਾ ਤੁਸੀਂ ਮੇਰਾ ਸਾਥ ਦਿਓ ਅਸੀਂ ਪੰਥ ਏਕਾ ਕਰਾਈਏ ਮੈਂ ਉਹਨੂੰ ਇਹੀ ਕਿਹਾ ਸੀ ਦੀਪ ਸਿੰਘਾ ਮੈਂ ਤੇਰੇ ਨਾਲ ਆ ਪਰ ਵੀ ਇੱਕ ਗੱਲ ਐ ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਹੈ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ ਜਿਨ੍ਹਾਂ ਨੇ ਪੰਥ ਦੇ ਨਾਲ ਖਲ੍ਹਾੜੀ ਨਹੀਂ ਕੀਤੀ ਜਿਹੜੇ ਅਜੇ ਵੀ ਪੰਥ ਦਾ ਦਰਦ ਲਈ ਬੈਠੇ ਨੇ ਜੇ ਤਾਂ ਉਹਨਾਂ ਨੂੰ ਇਕੱਠੇ ਕਰਨਾ ਤੇਰੇ ਨਾਲ ਉਹ ਕਹਿੰਦਾ ਉਹੀ ਗੱਲ ਹੋਊਗੀ ਉਹਨਾਂ ਨੇ ਫਿਰ 2 4 9 ਵੀ ਲਏ ਉਹਨਾਂ ਵਿੱਚ ਇੱਕ 9 ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ ਉਹਨਾਂ ਨੇ ਉਹਨੂੰ ਵੀ ਕਿਹਾ ਇੱਕ ਦੋ ਹੋਰ 9 ਲਏ ਮੈਂ ਕਿਹਾ ਸਹਿਮਤ ਐ ਤੇ ਫਿਰ ਉਹਨੇ ਕਿਹਾ ਮੈਂ ਕਿਹਾ ਵੀ ਕਈ ਕਹਿੰਦੇ ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਕੋ ਨਾ ਪੰਥ ਦੀ ਗਵਾਹੀ ਕਰਦਾ ਹੈ ਤੇ ਮੈਂ ਕਿਹਾ ਫਿਰ ਤੂੰ ਅਮਰਤ ਛਕ ਲਾ ਇਹਨਾਂ ਦਾ ਜਵਾਬ ਦੇ ਦੇ ਭਾਈ ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ ਉਹਦੇ ਮਨ ਦਾ ਇਹ ਸੰਕਲਪ ਸੀ ਕਹਿੰਦਾ ਮੈਂ ਅਮਰਤ ਛਕੂਗਾ ਗੁਰੂ ਕਿਰਪਾ ਕਰੂਗਾ ਆ ਮੈਨੂੰ ਆ ਫਿਲਮਾਂ ਬਣਾ ਲੈਣ ਦਿਓ ਦੋਕ ਮੈਂ ਜਰੂਰ ਗੁਰੂ ਸਾਹਿਬ ਕਿਰਪਾ ਕਰਨਗੇ ਜੂ ਮੈਂ ਸਿੱਖੀ ਸੂਪ ਦੇ ਵਿੱਚ ਆਉਂਗਾ ਇਹ ਉਹਦਾ ਮਨ ਦਾ ਬਲਬਲਾ ਮਨ ਦੇ ਵਿੱਚ ਰਹਿ ਗਿਆ ਫਿਰ ਇੱਕ ਗੱਲ ਹੋਈ ਜਿਹੜੀ ਇਲੈਕਸ਼ਨ ਦੀ ਹੈ ਉਹ ਕਹਿੰਦਾ ਸੀ ਬਾਬਾ ਜੀ 2027 ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ ਇਹ ਦੀਪ ਸਿੱਧੂ ਦਾ ਸੁਪਨਾ ਸੀਗਾ ਐਟਕੇ ਨਹੀਂ ਕਹਿੰਦਾ ਲੜਨੇ ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਨੀ ਹੈ ਨੌਜਵਾਨੋ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਆਓ ਉਸ ਦੀਪ ਨੂੰ ਜਿਹੜਾ ਆਪ ਬੁਝ ਗਿਆ ਤੇ ਲੱਖਾਂ ਦੀਪ ਜਗਾ ਗਿਆ ਉਸ ਦੀ ਸੋਚ ਤੇ ਪਹਿਰਾ ਦੇਣਾ ਮੈਂ ਸਮੂਹ ਪੰਥਕ ਜਥੇਬੰਦੀਆਂ ਦੇ ਰਮਿੰਦੇ ਸਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਮੇਥੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਬੋਲਿਆ ਹੈ ਤਹੇ ਸਾਡੀ ਜਿਹੜੀ ਪਾਰਟੀਆਂ ਵੱਖੋ ਵੱਖਰੀਆਂ ਏਜੰਡੇ ਵੱਖਰੇ ਨੇ ਪਰ ਜਦੋਂ ਪੰਜਾਬ ਦੀ ਪੰਥ ਦੀ ਗੱਲ ਆਵੇ ਉਦੋਂ ਅਸੀਂ ਇੱਕ ਹੋ ਜਾਈਏ ਤੇ ਮੈਂ ਇੱਥੇ ਕਹਿਣਾ ਵੀ ਚਾਹਣਾ ਸਾਡੇ ਕਈ ਲੀਡਰ ਹੌਮਾ ਲਈ ਬੈਠੇ ਨੇ ਉਹ ਹੌਮੇ ਕਰਕੇ ਇਕਤਾ ਨਹੀਂ ਹੋ ਰਹੀ ਉਹਨਾਂ ਦੇ ਮਨਾਂ ਦੇ ਵਿੱਚ ਹਮੈ ਹਰੇਕ ਇਹ ਕਹਿੰਦਾ ਮੈਂ ਹੀ ਪ੍ਰਧਾਨ ਬਣਾ ਮੇਥੋਂ ਬਿਨਾ ਹੋਰ ਕੋਈ ਬਣੇ ਕੋਈ ਨਾ ਸੇਵਾ ਕਰਨ ਨੂੰ ਕੋਈ ਖਾਲਸਾ ਜੀ ਤਿਆਰ ਨਹੀਂ ਇਸ ਕਰਕੇ ਸਾਨੂੰ ਆਪਣਾ ਆਪ ਨਸਕਾਮ ਹੋ ਕੇ ਜੇ ਪੰਥ ਬਚਾਉਣਾ ਹੈ ਜੇ ਤੁਸੀਂ ਪੰਥ ਦੀ ਗੱਲ ਕਰਨੀ ਹੈ ਫਿਰ ਸਾਨੂੰ ਇਕੱਠੇ ਹੋਣਾ ਪਵੇਗਾ ਤੇ ਮੈਂ ਇੱਕ ਹੋਰ ਗੱਲ ਕਹਦੇ ਆ ਇੱਕ ਛੋਟੀ ਜੀ ਕਲਿੱਪ ਉਹਦਾ ਜੀ ਬਸੁੱਧਾ ਚੱਲਦਾ ਹੁੰਦਾ ਹੈ ਜਿਹੜੇ ਸਾਡੇ ਗਰੀਬ ਭਾਈਚਾਰਾ ਜਿਨ੍ਹਾਂ ਨੂੰ ਦਲਤ ਕਹਿ ਕੇ ਸੰਬੋਧਨ ਕਰਦੇ ਆ ਪੱਤਰਕਾਰ ਨੇ ਸਵਾਲ ਕਰਤਾ ਤੇ ਤੁਹਾਡਾ ਉਹਨਾਂ ਬਾਰੇ ਕੀ ਖਿਆਲ ਆ ਉਹ ਕਹਿੰਦਾ ਦਲਤ ਨਾ ਕਹੋ ਉਹਨਾਂ ਨੂੰ ਜੇ ਉਹ ਦਲਤ ਨੇ ਕਹਾ ਦਲਤ ਮੈਂ ਵੀ ਆ ਦੀ ਵੀ ਸੁਧੂ ਨੂੰ ਇਹ ਕਹਾਂਜੀ ਮੈਂ ਵੀ ਦਲਤੀ ਹਾਂ ਇਹਦਾ ਮਤਲਬ ਉਹ ਉਹ ਰਾਜ ਦੇਖਣਾ ਚਾਹੁੰਦਾ ਸੀ ਖਾਲਸਾ ਰਾਜ ਬੇਗਮਪੁਰੇ ਦਾ ਰਾਜ ਹਲੀਮੀ ਰਾਜ ਜੇ ਤੁਸੀਂ ਉਹ ਰਾਜ ਲੈ ਕੇ ਆਉਣਾ ਹੈ ਫਿਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਸੋਚ ਤੇ ਚੱਲਣਾ ਪਊਗਾ ਬੇਗਮਪੁਰਾ ਸਹਿਰ ਕੋ ਨਾਓ ਰਵਦਾ ਜੀਆਂ ਦਾ ਇਹ ਸੋਚ ਸੀ ਰਵਦਾਸ ਗੁਰੂ ਮਹਾਰਾਜ ਦੀ ਉਹੀ ਸੋਚ ਗੁਰੂ ਨਾਨਕ ਦੀ ਉਹੀ ਸੋਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਰੱਖੀ ਕੀ ਕਿਹਾ ਇਹਨਾਂ ਗਰੀਬ ਸਖਨ ਕੋ ਦਿਉਂ ਬਾਦਸ਼ਾਹੀ ਜਾਤ ਕਰੇ ਹਮਰੀ ਗੁਰੀ ਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਅਮਰ ਸਿਖਾ ਕੇ ਜਾਤ ਪਾਤ ਖਾਲਸਾ ਜੀ ਖਤਮ ਕਰ ਦਿੱਤੀ ਅੱਜ ਅਸੀਂ ਉਹ ਪਿੰਡ ਲੱਭਦੇ ਫਿਰਦੇ ਆ ਜਿੱਥੇ ਕੋਈ ਜਾਤ ਦੇ ਧਰਤੇ ਗੁਰਦੁਆਰਾ ਨਾ ਹੋਵੇ ਕੋਈ ਟਾਵਾ ਟਾਵਾ ਹੈਗਾ ਪਿੰਡ ਸਾਰੇ ਪਿੰਡਾਂ ਦੇ ਵਿੱਚ ਯਾਤਰਾ ਦੇ ਆਧਾਰ ਤੇ ਗੁਰੂ ਘਰ ਬਣ ਗਏ ਯਾਤਰਾ ਦੇ ਆਧਾਰ ਤੇ ਸੰਸਾਣ ਘਾਟ ਬਣ ਗਏ ਉਹ ਸਿੱਖੋ ਜਿਨ੍ਹਾਂ ਚ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਜ਼ਾਦਾ ਤੇ ਉਹਨਾਂ ਦੇ ਸਿਧਾਂਤ ਲੈ ਕੇ ਨਹੀਂ ਚੱਲਦੇ ਤੁਸੀਂ ਜਿੰਨੇ ਮਰਜੀ ਯਤਨ ਕਰ ਲੋ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਨਾਰਾ ਗੁਰੂ ਦੀ ਮਰਜ਼ਾਦਾ ਲੈ ਕੇ ਚੱਲਣੀ ਪਊਗੀ ਕੀ ਕੀ ਇੱਕ ਪਿਤਾ ਇੱਕ ਸਕੇ ਹਮਾਰਕ ਜਦੋਂ ਸਾਡਾ ਪਿਤਾ ਇੱਕ ਹੈ ਮਾਤਾ ਇੱਕ ਹੈ ਫਿਰ ਅਸੀਂ ਦੋ ਕਿਵੇਂ ਹੋਗੇ ਉਹ ਜਿਹੜੇ ਲੀਡਰ ਜਿਹੜੇ ਲੋਕ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਜਾਤ ਪਾਤ ਦੇ ਆਧਾਰ ਤੇ ਬੰਡੀਆਂ ਪਾਤੀਆਂ ਜਿਨ੍ਹਾਂ ਨੇ ਉਹ ਖਾਲਸਾ ਪੰਥ ਨਹੀਂ ਹੋ ਸਕਦਾ ਉਹ ਸਿੱਖ ਨਹੀਂ ਹੋ ਸਕਦਾ ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦਾ ਸਦਾਤ ਗੁਰੂ ਦੀ ਮਰਜ਼ਾਦਾ ਲਾਗੂ ਨਹੀਂ ਕਰਦੇ ਮਾਨਸਕੀ ਜਾਤ ਸਭੇ ਇੱਕੇ ਪਹਿਚਾਨੋ ਆਏ ਗਰੀਬਾਂ ਨੂੰ ਘਾਦੇ ਨਾਲ ਲਾਇਆ ਉਹਨਾਂ ਨੇ ਜੱਫੀਆਂ ਪਾਈਆਂ ਰੰਗਰੇਟਾ ਗੁਰੂ ਕਾ ਬੇਟਾ ਕਹਿੰਗੇ ਭਾਈ ਜੀਵਨ ਸਿੰਘ ਨੂੰ ਸਾਥੀ ਦੇ ਨਾਲ ਲਾ ਲਿਆ ਤੇ ਰਮਦਾਸ ਯਾ ਸਿੱਖ ਭਾਈ ਸੰਗ ਸਿੰਘ ਦੇ ਸਿਰ ਤੇ ਕਲਗੀ ਤੋੜਾ ਸਜਾਤਾ ਉਹ ਸਾਨੂੰ ਗੁਰੂ ਦੀ ਸੋਚ ਆਹੀਦੀ ਹੈ ਜਿੰਨਾ ਸੇ ਖਾਲਸਾ ਜੀ ਲੀਡਰ ਸਹਿਬਾਨੋ ਜਿੰਨਾ ਚਿਰ ਸੀ ਉਹ ਸੋਚ ਨੂੰ ਬਰਕਰਾਰ ਨਹੀਂ ਕਰ ਲੈਂਦੇ ਉਹ ਸੋਚ ਨੂੰ ਅਪਣਾ ਨਹੀਂ ਲੈਂਦੇ ਫੇਰ ਖਾਲਸਾ ਰਾਜ ਹਲੀਮੀ ਰਾਜ ਬੇਗੰਪੁਰੇ ਦਾ ਰਾਜ ਕਿਤੇ ਨਹੀਂ ਗਿਆ ਉਹ ਤੁਹਾਡੇ ਚਰਨਾਂ ਦੇ ਵਿੱਚ ਹੋਊਗਾ ਜਦੋਂ ਅਸੀਂ ਗੁਰੂ ਦੀ ਮਰਜ਼ਾ ਦਾ ਗੁਰੂ ਦਾ ਸਿਧਾਂਤ ਕਾਇਮ ਕਰਤਾ ਆਓ ਗੁਰੂ ਦੀ ਮਰਜ਼ਾ ਦਾ ਨੂੰ ਗੁਰੂ ਦੇ ਸਿਧਾਂਤ ਨੂੰ ਕਾਇਮ ਕਰੀਏ ਗੁਰੂ ਦੇ ਸਿਧਾਂਤ ਤੇ ਚੱਲੀਏ ਗੁਰਮਖ ਪਿਆਰਿਓ ਵੱਖਰੇ ਵੱਖਰੇ ਵਸਖ ਪਾਰਟੀਆਂ ਹੋਣ ਬੇਸਖ ਧੜੇ ਬੰਦੀਆਂ ਹੋਣ ਪਰ ਪੰਜਾਬ ਜੀ ਗੁਰੂ ਦੀ ਗੱਲ ਆਵੇ ਫਿਰ ਇੱਕ ਹੋ ਜਾ ਕਰੋ ਇਹ ਦੀਪ ਸਿੱਧੂ ਦਾ ਸੁਪਨਾ ਸੀਗਾ ਤੇ 2027 ਦੇ ਵਿੱਚ ਜਿਹਨੇ ਜੋਰ ਲਾਉਣਾ ਲਾ ਲਵੇ ਪੰਜਾਬ ਦੇ ਜਿਹੜੀ ਆ ਬੌਂਦਰੀ ਫਿਰਦੀ ਆ ਲੀਡਰਸ਼ਿਪ 2027 ਦੇ ਵਿੱਚ ਪੰਥਕ ਸਰਕਾਰ ਬਣੂਗੀ ਪੰਥਕ ਸਰਕਾਰ ਬਣੂਗੀ ਇਹ ਦੀਪ ਸਿੱਧੂ ਦਾ ਸੁਪਨਾ ਸੀ ਤੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਆਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਜਥੇਦਾਰ ਲੈ ਕੇ ਆਉਣਾ ਉਹਨੂੰ ਬਾਹਰ ਕਢਾਉਣਾ ਉੱਥੇ ਬਿਠਾਉਣਾ ਹੈ ਸੀ ਇਹ ਉਦੋਂ ਹੀ ਸੰਭਵ ਆ ਜਦੋਂ ਛੋਡੇ ਵਿੱਚ ਰਾਜ ਬਿਨਾਂ ਨਾ ਧਰਮ ਚੱਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ ਉਹਨਾਂ ਚਿਰ ਗੱਲ ਨਹੀਂ ਬਣਣੀ ਹੈਗੀ ਖਾਲਸਾ ਜੀ ਮੈਂ ਲੀਡਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀਆਂ ਕਰਨਾ ਕਿ ਆਪ ਦੀ ਹਉਮੈ ਨੂੰ ਤਿਆਗ ਕੇ ਜਿਸ ਦੇ ਹਿਸਾਬ ਨਾਲ ਜਿਹਦਾ ਜਿਹਦਾ ਕੱਦ ਹੈ ਉਹ ਸਾਹਮਣੇ ਇਕੱਠੇ ਹੋ ਕੇ ਆਪੋ ਆਪਣੀ ਅਥੇ ਲੈ ਲੋ ਤੇ ਖਾਲਸਾ ਰਾਜ ਜਿਹੜਾ ਹਲੀਮੀ ਰਾਜਾ ਉਹਨੂੰ ਕਾਇਮ ਕਰ ਲੋ ਨਹੀਂ ਤੁਹਾਨੂੰ ਲਾੜਤਾ ਪੈਣੀਆਂ ਨੇ ਜਿਵੇਂ ਬਾਦਲ ਕਿਆਂ ਨੂੰ ਪੈਂਦੇ ਆ ਤੁਸੀਂ ਇੰਨੇ ਚਿਰ ਦੇ ਵਿੱਚ ਇੱਕ ਉਹਨੂੰ ਢਾ ਨਹੀਂ ਸਕੇ ਉਹਨੂੰ ਤੁਸੀਂ ਦਬ ਨਹੀਂ ਸਕੇ ਅੱਜ ਵੀ ਤੁਹਾਡੇ ਉੱਤੇ ਭਾਰੂ ਆ ਆਓ ਤੇ ਮੈਂ ਜਥੇਦਾਰ ਸਾਹਿਬਾਂ ਨਾਲ ਬੇਨਤੀ ਕਰਨਾ ਇੱਕ ਮਿੰਟ ਭਾਈ ਸਾਹਿਬ ਜਿਹੜੇ ਹੁਣੇ ਬੋਲ ਕੇ ਗਏ ਸੀ ਚਲੋ ਇਹਨਾਂ ਨੂੰ ਉਹਦੇ ਤੋਂ ਫਾਰਕ ਕਰਦਾ ਜਿਹੜੇ ਮੌਜੂਦਾ ਆਕਾਲ ਤੰਗ ਸਾਹ ਤੇ ਰਗਵੀਰ ਸਿੰਘ ਜੀ ਨੇ ਰੌਲਾ ਪਾਉਂਦੇ ਫਿਰਦੇ ਨੇ ਵੀ ਮੈਨੂੰ ਖਤਰਾ ਹੋ ਗਿਆ ਮੈਂ ਕਹਿਣਾ ਚਾਹਾਂਾ ਜੱਥੇਦਾਰ ਜੀ ਤੁਹਾਨੂੰ ਵੀ ਲਾਉਣਗੇ ਇਹ ਗੱਲ ਚੇਤੇ ਰੱਖ ਲਿਓ ਪਰ ਜਾਂਦੇ ਜਾਂਦੇ ਪੰਥ ਦੇ ਉਤੇ ਇੱਕ ਪਰਉਪਕਾਰ ਕਰਦੋ ਬਾਦਲ ਗਿਆ ਨੂੰ ਪੰਥ ਦੇ ਵਿੱਚੋਂ ਛੇਕੇ ਜਾਓ ਸਾਤ ਸ੍ਰੀ ਅਕਾਲ ਤੁਹਾਡਾ ਕੁਝ ਨਹੀਂ ਬੁਗਾਰ ਸਕਦੇ ਕੋਈ ਲੱਤਾਂ ਹੀ ਤੋੜ ਸਕਦੇ ਛੇਕ ਦਿਓ ਇਹਨਾਂ ਨੂੰ ਤੁਹਾਡੇ ਕੋਲ ਆਉਂਦਾ ਹੈ ਤੁਸੀਂ ਔਧੇ ਦੇ ਕੰਮ ਆ ਹੋ ਸਕਦਾ ਆਥਰ ਨੂੰ ਉਹਨੂੰ ਬੇਰਾਂ ਘਰੇ ਤੋੜ ਦੇਣਾ ਤੇ ਦੂਸਰੀ ਗੱਲ ਤੇ ਉਹਨਾਂ ਉੱਤੇ ਜਿੱਥੇ ਪੰਥ ਦੇ ਵਿੱਚੋਂ ਸੇਕਣਾ ਹੈ 20-20 ਸਾਲ 15-15 ਸਾਲ ਸਾਰੇ ਦਾਗੀ ਬਾਗੀ ਜਿਹਨੇ ਲੀਡਰ ਨੇ ਉਹਨਾਂ ਉੱਤੇ ਪਾਬੰਦੀਆਂ ਲਾ ਦਿਓ ਕਿ ਤੁਸੀਂ 20-20 ਸਾਲ ਤੁਹਾਡਾ ਪਰਿਵਾਰ ਨਾ ਤੁਹਾਡੇ ਰਿਸ਼ਤੇਦਾਰ ਚੋਣ ਨਹੀਂ ਲੜ ਸਕਦੇ ਆ ਇੰਨਾ ਜ세ਦਾਰ ਸਾਹਿਬ ਕੰਮ ਕਰ ਦਿਓ ਆ ਪੰਥ ਤੁਹਾਡਾ ਸਦਾ ਰੋਈਂ ਰਹੇਗਾ ਅਈਆਂ ਬੇਤਨੀਆਂ ਪ੍ਰਵਾਨ ਕਰਿਓ ਆਓ ਉਸ ਮਹਾਨ ਜੋਧੇ ਨੂੰ ਅਸੀਂ ਸਰਦਾਂ ਦੇ ਫੁੱਲ ਭੇਟ ਕਰਦੇ ਆਂ ਪਰਿਵਾਰ ਨੂੰ ਤਾਂ ਕਿ ਸਾਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਕਾਟਾ ਜਿਹੜਾ ਸਾਨੂੰ ਪਿਆ ਪੰਥ ਨੂੰ ਇਹਦੀ ਕਾਟ ਹਮੇਸ਼ਾ ਪੰਥ ਨੂੰ ਲੜਕਦੀ ਰਹੂਗੀ ਉਹਦੀ ਨਿੱਗਰ ਸੋਚ ਨੂੰ ਉਹਦੀ ਚੜ੍ਹਦੀ ਕਲਾ ਦੀ ਸੋਚ ਨੂੰ ਸਦਾ ਸਲਾਮ ਹੈ ਅਸੀਂ ਸਦਾ ਹੀ ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਬਿਠਾ ਕੇ ਰੱਖਾਂਗੇ ਤੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਲੜਾ ਇਲੈਕਸ਼ਨ ਨਹੀਂ ਲੜਨੀ ਨਾ ਐਮਐਲਏ ਦੀ ਨਾ ਐਮਪੀ ਦੀ ਨਾ ਮੈਂ ਆਹ ਇਲੈਕਸ਼ਨਾਂ ਜਿਹੜੀਆਂ ਹੁਣ ਸਰੂਨਲ ਕਮੇਟੀ ਦੇ ਮੈਂ ਆਪਾਂ ਨਹੀਂ ਸਿਰਫ ਅਜ ਤਾਂ ਪੰਛ ਦੀ ਸੇਵਾ ਕਰਨੀ ਹੈ ਤੇ ਏਕਤਾ ਦੀ ਗੱਲ ਕਰਨੀ ਹੈ ਸਾਰਿਆਂ ਨੂੰ ਇਕੱਠੇ ਕਰਾਂਗੇ ਜਿਹੜਾ ਏਕਤਾ ਦੇ ਵਿੱਚ ਰੋੜਾ ਬਣੂਗਾ ਉਹ ਸਾਰਿਆਂ ਦੇ ਵਿੱਚੋਂ ਦਾ ਭਾਜ ਵੀ ਖੋਲਾਂਗੇ ਫਿਰ ਇਹ ਦੇਖ ਲਿਓ ਹੁਣ ਜਿਹੜਾ ਹੁਣ ਰੇੜਾ ਰੋੜਾ ਬਣੂਗਾ ਇਸ ਕਰਕੇ ਏਕਤਾ ਕਰੋ ਏਕਤਾ ਦੇ ਨਾਲ ਬਰਕਤ ਹੈ ਗੁਰੂ ਸਾਹਿਬ ਸਾਡੇ ਉੱਤੇ ਕਿਰਪਾ ਕਰਨਗੇ ਖਾਲਸਾ ਰਾਸ ਸੇਤੀ ਹੋਂ ਦੇ ਵਿੱਚ ਆਊਗਾ ਏ ਗੁਰੂ ਜੀ ਮਿਹਰ ਹੋਵੇਗੀ ਜਦੋਂ ਸਾਡੇ ਵਿੱਚ ਏਕਤਾ ਹੋਗੀ ਪੁਲਣਾ ਚੁਗਾ ਦੀ ਖੇਮਾਂ ਸਾਰੀਆਂ ਸਿੱਖ ਸੰਗਤਾਂ ਦਾ ਲੀਡਰ ਸਹਿਮਾਨ ਦਾ ਜਿਹੜਾ ਇਥੋਂ ਦਾ ਟਰਸਟ ਬਣਿਆ ਹੈ ਬਾਜੀ ਦੀਪ ਸਿੱਧੂ ਦੇ ਨਾਮ ਤੇ ਉਹਨਾਂ ਦਾ ਮੰਦੀਪ ਸਿੱਧੂ ਦਾ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੋਟਾਨ ਕੋਟ ਧੰਨਵਾਦ ਸਹਿਬ ਸਿਧੂ ਗੁਰਮੁਖ ਸਾਹਿਬ ਮਹਾਰਾਜੀਆਂ ਦਾ ਜਿਨ੍ਹਾਂ ਨੇ ਦਰਸ਼ਨ ਦਿੱਤੇ ਆਪ ਰੱਬ ਵਰਗੀਆਂ ਸੰਗਤਾਂ ਦਾ ਦਰਸ਼ਨ ਕਰਾਈ ਪੁਲਣਾ ਚੁਗਾ ਦੀ ਖੇਮਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ